ਗੁਰੂ ਨਗਰੀ ਦੇ ਵਿੱਚ ਲਗਾਤਾਰ ਪੰਜਾਬ ਪੁਲਿਸ ਵੱਲੋਂ ਜਿਹੜਾ ਐਕਸ਼ਨ ਮੋਡ ਦੇਖਣ ਨੂੰ ਮਿਲ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਉਲੰਘਣਾ ਹੁੰਦੀ ਹੈ, ਤਾਂ ਉੱਥੇ ਹੀ ਜੋ ADCP ਟ੍ਰੈਫਿਕ ਨੇ ਅਮਨਦੀਪ ਕੌਰ, ਉਹਨਾਂ ਵੱਲੋਂ ਜਿਹੜੀ ਵੱਡੀ ਕਾਰਵਾਈ ਕੀਤੀ ਜਾਂਦੀ ਹੈ। ਹੁਣ ਤੁਸੀਂ ਵੇਖ ਸਕਦੇ ਹੋ ਕਿ ਜੋ ਅ, ਅਮਨਦੀਪ ਕੌਰ ਮੈਡਮ ਹੈਗੇ ਨੇ, ਉਹਨਾਂ ਵੱਲੋਂ ਜਿਹੜੀ ਇੱਥੇ ਕਾਰਵਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਵੱਲੋਂ ਅ, ਗੱਡੀ ਦੇ ਕਾਲੇ ਸ਼ੀਸ਼ੇ ਕਰਵਾਏ ਗਏ ਨੇ ਜਾਂ ਫਿਰ ਅ, ਜੋ ਅ, ਜਾਲੀਆਂ ਕਰਟਨਸ ਦੀ ਜਿਹੜੀ ਹੈ ਵਰਤੋਂ ਕੀਤੀ ਜਾਂਦੀ ਹੈ, ਤਾਂ ਉਹਨਾਂ ਦਾ ਜਿਹੜਾ ਚਲਾਨ ਕੱਟ ਕੇ ਅ, ਜੋ ਵੱਡੀ ਕਾਰਵਾਈ ਇੱਥੇ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਇਹ ਜੋ ਅ, ਗੁਰੂ ਨਗਰੀ ਦੇ ਮਜੀਠਾ ਰੋਡ ਤੋਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਅਕਰੋਚਮੈਂਟ ਹੈਗੀ ਆ, ਉਸ ਦੇ ਉੱਤੇ ਵੀ ਜਿਹੜੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਬਿਲਕੁਲ ਹੀ ਕਾਲੀਆਂ ਸ਼- ਅ, ਜੋ ਜਾਲੀਆਂ ਲਗਾ ਕੇ ਅ, ਗੱਡੀ ਦੇ ਜੋ ਕਾਲੇ ਸ਼ੀਸ਼ੇ ਕੀਤੇ ਗਏ ਨੇ, ਤਾਂ ਉੱਥੇ ਹੀ ਅ, ਜੋ ਐਸਐਚਓ ਸਾਹਿਬਾਨ ਹੈਗੇ ਨੇ, ਉਹਨਾਂ ਨੂੰ ਬਿਲਕੁਲ ਅ, ਜੋ ਕਿਹਾ ਗਿਆ ਕਿ ਆਨਲਾਈਨ ਚਲਾਨ ਅਗਰ ਕੋਈ ਨਹੀਂ ਹੈਗਾ, ਤਾਂ ਇੱਥੇ ਦੇਖ ਸਕਦੇ ਹੋ ਆਨਲਾਈਨ ਚਲਾਨ ਕੀਤਾ ਜਾ ਰਿਹਾ। ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ, ਕਿਸ ਤਰ੍ਹਾਂ ਦੇ ਨਾਲ ਜੋ ਆਨਲਾਈਨ ਚਲਾਨ ਇੱਥੇ ਜਿਹੜਾ ਹੋ ਰਿਹਾ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਸਲਿੱਪ ਜਿਹੜੀ ਇੱਥੇ ਕੱਟ ਕੇ ਅ, ਜੋ ਰੱਖ ਦਿੱਤੀ ਗਈ ਹੈ। ਤਾਂ ਉੱਥੇ ਵੀ ਆਪਾਂ ਗੱਲ ਕਰੀਏ ਤਾਂ ਸਰ, ਇਹ ਹੁਣ ਚਲਾਨ ਕੱਟ ਕੇ ਇੱਥੇ ਰੱਖ ਦਿੱਤਾ ਜਾਊਗਾ?
ਹਾਂਜੀ ਜੀ।
ਤਾਂ ਹਾਲੇ ਤੱਕ ਕਿਸੇ ਇਹਦੇ ਮਾਲਕ ਦਾ ਪਤਾ ਲੱਗਾ ਕੌਣ ਆ, ਗੱਡੀ ਕਿੰਨੇ ਵੇ ਲਾਈ ਇੱਥੇ?
ਨਹੀਂ, ਮਾਲਕ ਦਾ ਪਤਾ ਨਹੀਂ ਲੱਗਾ ਜੀ ਸਾਨੂੰ। ਇਹ ਅਸੀਂ ਇਹਦਾ ਚਲਾਨ ਕੱਟਤਾ ਆ ਰੋਂਗ ਪਾਰਕਿੰਗ ਤੇ ਪਲੱਸ ਤੇ ਕਾਲੀ ਫਿਲਮ ਦਾ।
ਜੀ।
ਹਾਂਜੀ।
ਤਾਂ ਇਹ ਦੇਖ ਸਕਦੇ ਹੋ ਕਿ ਰੋਂਗ ਪਾਰਕਿੰਗ ਤਾਂ ਕਾਲੀ ਫਿਲਮ ਦਾ ਚਲਾਨ ਕੱਟ ਦਿੱਤਾ ਗਿਆ। ਤਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਜਿੱਧਰ ਮੈਡਮ ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਅ, ਜੋ ਰੋਡ ਦੇ ਉੱਤੇ ਅ, ਕਾਰਵਾਈ ਕਰਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਵੱਲੋਂ ਰੋਂਗ ਪਾਰਕਿੰਗ ਕੀਤੀ ਜਾ ਰਹੀ ਹੈ, ਅ, ਜੋ ਸੜਕਾਂ ਦੇ ਉੱਤੇ ਗੱਡੀ ਜਿਹੜੀ ਹੈ ਰੋਕ ਕੇ ਅ, ਜਿਸ ਤਰ੍ਹਾਂ ਦੇ ਨਾਲ ਗਲਤ ਤਰੀਕੇ ਦੇ ਨਾਲ ਲਗਾਈਆਂ ਜਾ ਰਹੀਆਂ ਨੇ। ਤਾਂ ਉੱਥੇ ਹੀ ਅ, ਜੋ ADCP ਟ੍ਰੈਫਿਕ ਹੈਗੇ ਨੇ ਅਮਨਦੀਪ ਕੌਰ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਅੱਜ ਇਸ ਮੌਕੇ ਦੇ ਉੱਤੇ ਕੀ ਕਹਿਣਾ ਹੈ। ਤਾਂ ਮੈਮ, ਤੁਸੀਂ ਲਗਾਤਾਰ ਕਾਰਵਾਈ ਕਰ ਰਹੇ ਹੋ ਸ਼ਹਿਰ ਦੇ ਵਿੱਚ, ਕਿਸ ਤਰ੍ਹਾਂ ਦਾ ਜੋ ਰੁਝਾਨ ਹੈ, ਕਿਉਂਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਗਲਤੀ ਕਰ ਰਹੇ ਨੇ, ਦੇਖ ਸਕਦੇ ਫਿਰ ਰੋਂਗ ਸਾਈਡ ਜੋ ਲੋਕ ਆ ਰਹੇ ਨੇ।
ਐਕਚੁਅਲੀ ਡੇਲੀ ਦਾ ਸਾਡੀ ਡੇਲੀ ਦੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹੋ ਹੀ ਡਰਾਈਵ ਚੱਲਦੀਆਂ, ਮਤਲਬ ਟ੍ਰੈਫਿਕ ਨੂੰ ਲੈ ਕੇ ਤਰੀਕ- ਮਤਲਬ ਨਾਰਮਲ ਜਿਹੜੀ ਆ ਉਹ ਰੈਗੂਲੇਟ ਰਵੇ, ਕਿਤੇ ਵੀ ਕੋਈ ਜਾਮ ਨਾ ਲੱਗੇ। ਲੋਕਾਂ ਨੂੰ ਬਾਰ-ਬਾਰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਸੀਂ ਸਮਝਾਉਂਦੇ ਵੀ ਆ, ਰੋਂਗ ਸਾਈਡ ਤੇ ਨਾ ਡਰਾਈਵ ਕਰੋ, ਗਲਤ ਸਾਈਡ ਤੇ ਗੱਡੀਆਂ ਨਾ ਪਾਰਕ ਕਰਕੇ ਜਾਓ, ਸਮਾਨ ਦੁਕਾਨ ਦੇ ਵਿੱਚੋਂ ਬਾਹਰ ਨਾ ਕੱਢੋ। ਕਾਫੀ ਜ਼ਿਆਦਾ ਫਰਕ ਵੀ ਪਿਆ ਹੋਇਆ ਅੱਗੇ ਨਾਲੋਂ, ਮਤਲਬ ਅ, ਲੋਕਾਂ ਦੇ ਵਿਊ ਵੀ ਆ, ਇਹ ਤੁਸੀਂ ਵੀ ਅ, ਜ਼ਿਆਦਾ ਦੱਸ ਸਕਦੇ ਆ। ਮਗਰ ਸਾਡੀ ਫਿਰ ਵੀ ਕੋਸ਼ਿਸ਼ ਹੈਗੀ ਹੈ ਕਿ ਜਦੋਂ ਤੱਕ ਇਹ ਸਾਰਾ ਕਲੀਅਰ ਨਹੀਂ, ਤਕਰੀਬਨ ਸਾਡੀ ਵੈਸੇ ਚੱਲਦੀ ਰਹੂਗੀ ਜਦੋਂ ਤੱਕ ਮੈਂ ਇੱਥੇ ਹੈਗੀ, ਜਦੋਂ ਤੱਕ ਮੇਰੀ ਪੋਸਟਿੰਗ ਆ, ਉਹ ਕੰਟੀਨਿਊ ਚੱਲਦਾ ਰਹੂਗਾ। ਔਰ ਸਾਡੀ ਕੋਸ਼ਿਸ਼ ਵੀ ਹੈਗੀ ਆ, ਅਜੇ ਵੀ ਲੋਕ ਕਰਦੇ ਆ ਰੂਲ ਰੈਗੂਲੇਸ਼ਨ ਦੀ ਵਾਇਲੇਸ਼ਨ ਅਜੇ ਵੀ ਕਰਦੇ ਆ। ਹੁਣ ਅਸੀਂ ਜੋ ਮਾਲ ਰੋਡ ਤੋਂ ਸ਼ੁਰੂ ਹੋਏ ਹਾਂ, ਅ, ਸੈਸ਼ਨ ਚੌਂਕ ਤੋਂ ਕੰਟੀਨਿਊ ਹੀ ਅਸੀਂ ਚੱਲਣ ਡਏ ਆ ਔਰ ਡੇਲੀ ਸਾਡਾ ਸਵੇਰੇ ਸ਼ਾਮ ਜਿਹੜੀਆਂ ਇਹ ਡਰਾਈਵ ਚੱਲਦੀਆਂ ਹੀ ਰਹਿੰਦੀਆਂ।
ਸਰ, ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਜੋ ਅੰਦਰਲੇ ਬਾਜ਼ਾਰ ਹੈਗੇ ਨੇ ਸ਼ਹਿਰ ਸ਼ਹਿਰ ਦੇ, ਜੇ ਅੰਦਰਲੇ ਬਾਜ਼ਾਰਾਂ ਦੀ ਗੱਲ ਕਰ ਲਈਏ, ਕਿਉਂਕਿ ਉਸ ਜਗ੍ਹਾ ਦੇ ਉੱਤੇ ਜੋ ਮੁਲਾਜ਼ਮ ਵੱਲੋਂ ਵੀ ਕੋਈ ਕਹਿ ਸਕਦੇ ਦਿੱਕਤ ਤਾਂ ਹੁੰਦੀ ਹੈ ਕਿ ਬਾਜ਼ਾਰ ਛੋਟੇ ਹੁੰਦੇ ਨੇ, ਟ੍ਰੈਫਿਕ ਲੱਗਣ ਦਾ ਮੇਨ ਕਾਰਨ ਇਹ ਹੁੰਦਾ ਕਿਉਂਕਿ ਜੋ ਜ਼ਿਆਦਾਤਰ ਦੁਕਾਨਾਂ ਬਾਹਰ ਲੱਗੀਆਂ ਹੁੰਦੀਆਂ ਨੇ, ਉਹਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਹੋਵੇ?
ਇਹ ਐਕਚੁਅਲੀ ਲਾਸਟ ਜਦੋਂ ਵੀ ਅਸੀਂ ਹਾਲਗੇਟ ਦੇ ਅੰਦਰ ਜਾਂਦੇ ਆ ਤੇ ਆਲਰੇਡੀ ਜਿਹੜੇ ਛੋਟੇ ਬਾਜ਼ਾਰ ਹੁੰਦੇ ਆ ਉੱਥੇ ਜਾਈਦਾ ਵਾ। ਲਾਸਟ ਪਿਛਲੇ ਵੀਕ ਮੈਂ ਗਈ ਸੀਗੀ, ਦੋ ਤਿੰਨ ਵਾਰੀ ਮੈਂ ਬਾਜ਼ਾਰਾਂ ਵਿੱਚ ਗਈ ਵੀ ਆ। ਉਹਦੇ ਵਿੱਚ ਕੀ ਹੁੰਦਾ ਕਿ ਦੁਕਾਨਦਾਰ ਕਹਿੰਦੇ ਤੇ ਹੈ ਆ ਕਿ ਉਹਨਾਂ ਨੂੰ ਪ੍ਰੋਬਲਮ ਬੜੀ ਆ, ਦੁਕਾਨਦਾਰਾਂ ਨੇ ਉੱਥੇ ਵੀ ਸਮਾਨ ਬਾਹਰ ਕੱਢ ਕੇ ਲਾਇਆ ਹੋਇਆ। ਛੋਟੀਆਂ ਗਲੀਆਂ ਛੋਟੀਆਂ ਗਲੀਆਂ ਉੱਥੇ ਆਪਣੇ ਵਹੀਕਲ ਵੀ ਦੋਵੇਂ ਪਾਸੇ ਸ਼ਾਪ ਆ ਔਰ ਦੋਵੇਂ ਪਾਸੇ ਹੀ ਉਹਨਾਂ ਨੇ ਆਪਣਾ ਵਹੀਕਲ ਬਾਹਰ ਪਾਰਕ ਕੀਤਾ ਹੋਇਆ, ਜਿਹਦੇ ਨਾਲ ਬੜੀ ਜ਼ਿਆਦਾ ਪ੍ਰੋਬਲਮ ਹੁੰਦੀ ਆ। ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਆ, ਹਰ ਇੱਕ ਦੁਕਾਨਦਾਰ ਦੀ ਜ਼ਿੰਮੇਵਾਰੀ ਆ, ਜੇ ਕੋਈ ਬੰਦਾ ਸ਼ਾਪਿੰਗ ਕਰਨ ਆਇਆ ਉਹਦੀ ਵੀ ਜ਼ਿੰਮੇਵਾਰੀ ਆ। ਸਾਰਿਆਂ ਦੀ ਜੇ ਆਪਾਂ ਜ਼ਿੰਮੇਵਾਰੀ ਲੈ ਕੇ ਚੱਲਦੇ ਆ ਕਿ ਅਸੀਂ ਸਮਾਨ, ਦੁਕਾਨਦਾਰਾਂ ਦਾ ਇਹ ਆ ਕਿ ਸਮਾਨ ਜਿਹੜਾ ਦੁਕਾਨ ਦੇ ਅੰਦਰ ਹੋਵੇ, ਮੈਂ ਗੱਡੀ ਪਾਰਕ ਕਰਨੀ, ਜਗ੍ਹਾ ਵੀ ਹੁੰਦੀ ਪਾਰਕਿੰਗ ਵਾਸਤੇ, ਫਿਰ ਵੀ ਇਹ ਲਾਈਆਂ ਹੁੰਦੀਆਂ। ਜੇ ਹਾਲਗੇਟ ਦੀ ਗੱਲ ਕਰੀਏ ਬੜੀ ਸਾਰੀ ਆ, ਉਹ ਲਾਗੇ ਜਿਹੜੀਆਂ ਮਾਰਕੀਟਸ ਹੈਗੀਆਂ, ਲਾਗੇ ਪਾਰਕਿੰਗ ਹੈਗੀਆਂ, ਇੱਕ ਭੰਡਾਰੀ ਪੁਲ ਦੇ ਉੱਪਰ ਆ, ਇੱਕ ਉਹਦੇ ਨਾਲ ਹੀ ਜਿਹੜੀ ਜਿੱਥੇ ਬੱਸ ਸਟੈਂਡ ਉੱਥੇ ਕਾਰਾਂ ਦੀ ਵੀ ਪਾਰਕਿੰਗ ਹੈਗੀ ਆ। ਮਤਲਬ ਲੋਕਾਂ ਨੂੰ ਚਾਹੀਦਾ ਵੀ ਹੈਗਾ ਥੋੜਾ ਜਿਹਾ ਤੁਰਨ ਵੀ, ਅਸੀਂ ਵੀ ਤੇ ਚੱਲ ਹੀ ਰਹੇ ਆ ਨਾ, ਗਰਮੀ ਆ, ਗਰਮੀ ਦੇ ਵਿੱਚ ਤੁਰਦੇ ਵੀ ਆ, ਕੋਈ ਪ੍ਰੋਬਲਮ ਨਹੀਂ ਹੁੰਦੀ, ਬੰਦਾ ਫਿੱਟ ਰਹਿੰਦਾ ਇਹਦੇ ਨਾਲ। ਔਰ ਸਾਡੀ ਇਹੋ ਹੀ ਰਿਕੁਐਸਟ ਹੈਗੀ ਆ ਕਿ ਤੁਸੀਂ ਚਾਹੇ ਅੰਦਰੂਨੀ ਬਾਜ਼ਾਰ ਵੀ ਆ, ਔਰ ਪਹਿਲਾਂ ਆਪ ਸਹੀ ਹੋ। ਮਤਲਬ ਪਿੱਛੇ ਜੇ ਜਿਹੜੀ ਅਸੀਂ ਗਏ ਸੀਗੇ ਚਾਟੀਵਿੰਡ, ਕੱਲ ਮੈਂ ਚਾਟੀਵਿੰਡ ਚੌਂਕ ਵੀ ਜਾ ਕੇ ਆਈ ਹਾਂ, ਮਤਲਬ ਉਹਦੇ ਵਿੱਚ ਵੀ ਇਹ ਦੁਕਾਨਦਾਰ ਨੇ ਅੱਗੇ ਰੇਹੜੀ ਲਵਾਈ ਹੋਈ। ਮਤਲਬ ਦੁਕਾਨਦਾਰ ਦੀ ਵੇਖੋ ਨਾ ਤੁਸੀਂ, ਉਹ ਪੰਜ ਸੌ ਰੁਪਏ ਜਾਂ ਹਜ਼ਾਰ ਰੁਪਏ ਜਿੰਨਾ ਵੀ ਉਹਦੇ ਕੋਲ ਪੈਸਾ ਲੈਂਦਾ, ਰੇਹੜੀ ਲਵਾਈ। ਮਤਲਬ ਬਾਰ-ਬਾਰ ਕਹਿਣ ਦੇ ਬਾਵਜੂਦ ਹੀ ਇੱਕ ਟਾਈਮ ਹੈਗਾ, ਮਤਲਬ ਅਜੇ ਮੇਰੀ ਕੋਸ਼ਿਸ਼ ਹੈਗੀ ਕਿ ਗੱਲਬਾਤ ਨਾਲ ਹੀ ਪਹਿਲਾਂ ਕੀਤਾ ਜਾਵੇ, ਨਾ ਕੋਈ ਕਾਰਵਾਈ ਹੋਵੇ। ਜੇ ਨਹੀਂ ਮੰਨਣਗੇ ਤਾਂ ਫਿਰ ਕਾਰਵਾਈ ਜ਼ਰੂਰ ਹੋਊ।
ਕਿਉਂਕਿ ਇਹੋ ਜਿਹੇ ਜਿਹੜੇ ਲੋਕ ਹੈਗੇ ਨੇ ਉਹ ਆਪਣਾ ਵੱਖਰਾ ਹੀ ਵਪਾਰ ਸ਼ੁਰੂ ਕਰੀ ਬੈਠੇ ਨੇ ਕਿ ਦੁਕਾਨਾਂ ਤਾਂ ਲੱਗਦੀਆਂ ਨੇ, ਉਸ ਦੇ ਬਾਹਰ ਜਿਹੜਾ ਸਮਾਨ ਲਗਵਾ ਕੇ ਉਹਨਾਂ ਕੋਲ ਦਿਹਾੜੀ ਜਿਹੜੀ ਆ ਵੱਖਰੀ ਲੈਂਦੇ ਨੇ।
ਨਹੀਂ, ਬਿਲਕੁਲ ਬਿਲਕੁਲ, ਉਹਨਾਂ ਦੇ ਇਹ ਚੀਜ਼ਾਂ ਹੁੰਦੀਆਂ ਵੀ ਆ। ਮਤਲਬ ਜੇ ਲੋਕਾਂ ਦੀ ਕੰਪਲੇਨ, ਜਿਵੇਂ ਸਾਡਾ WhatsApp group ਜਿਹੜਾ ਸਾਡਾ ਸੋਸ਼ਲ ਮੀਡੀਆ ਜਿਹੜਾ ਗਰੁੱਪ ਚੱਲਦਾ ਵਾ, ਉਹਦੇ ਵਿੱਚ ਵੀ ਜਿਹੜੀ ਆ ਬ੍ਰੌਡਕਾਸਟ ਅਸੀਂ ਲਿਸਟਾਂ ਬਣਾਈਆਂ ਹੋਈਆਂ ਸੀਗੀਆਂ, ਹਰ ਇੱਕ ਮਾਰਕੀਟ ਦੇ ਉਹਦੇ ਵਿੱਚ ਨੰਬਰ ਸੀਗੇ। ਮਾਨਯੋਗ ਸੀਪੀ ਸਾਹਿਬ ਵੀ ਉਹਦੇ ਤੇ ਬੜੀ ਤਰਜੀਹ ਦਿੰਦੇ ਆ ਕਿ ਪਬਲਿਕ ਦੇ ਨਾਲ ਜਾ ਕੇ ਮੀਟਿੰਗ ਕਰੋ। ਡੇਲੀ ਮੀਟਿੰਗ ਵੀ ਕਰਦੇ ਆ, ਗੱਲਬਾਤ ਵੀ ਕਰਦੇ ਆ, ਰਿਕਸ਼ਿਆਂ ਵਾਲਿਆਂ ਨਾਲ ਵੱਖਰੀਆਂ, ਡਰਾਈਵਰਸ ਦੇ ਨਾਲ ਵੱਖਰੀਆਂ, ਹਰ ਇੱਕ ਦੇ ਨਾਲ ਮੀਟਿੰਗ ਕਰਦੇ ਆ, ਟਰਾਂਸਪੋਰਟਰਾਂ ਦੇ ਨਾਲ ਵੱਖਰੀਆਂ। ਮਤਲਬ ਜਿਵੇਂ ਮਾਰਕੀਟਸ ਹੋ ਗਈਆਂ, ਹਰ ਮਾਰਕੀਟ ਦੇ ਵਿੱਚ ਜਾਈਦਾ ਵਾ ਔਰ ਸਾਰਿਆਂ ਨੂੰ ਇਹ ਗੱਲ ਕਹੀਦਾ, ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਸਾਡੇ ਨਾਲ ਸਾਡੇ ਨਾਲ ਗੱਲਬਾਤ ਕਰੋ। ਮਗਰ ਬਾਵਜੂਦ ਉਸ ਦੇ ਕਿ ਜਿਵੇਂ ਮੈਂ ਤੁਹਾਨੂੰ ਹੁਣ ਦੱਸਿਆ ਕਿ ਦੁਕਾਨਦਾਰ ਜਦੋਂ ਬਾਹਰ ਸਮਾਨ, ਚਾਟੀਵਿੰਡ ਚੌਂਕ ਦੀ ਤੁਸੀਂ ਲੈ ਲਓ, ਆਪਾਂ ਕੱਲ ਗਏ ਸੀਗੇ, ਮਤਲਬ ਸੱਜੇ ਖੱਬੇ ਦੋਵੇਂ ਪਾਸੇ ਇੱਕ ਤੇ ਉਹਨਾਂ ਦੀ ਪਾਰਕਿੰਗ ਬਾਹਰ, ਸਮਾਨ ਦੁਕਾਨਾਂ ਚੋਂ ਬਾਹਰ ਔਰ ਨਾਲ ਰੇਹੜੀਆਂ ਲਾਈਆਂ ਹੋਈਆਂ। ਮਤਲਬ ਬਾਰ-ਬਾਰ ਉਹ ਚੀਜ਼ਾਂ ਦਾ ਕਹਿਣ ਦਾ, ਵੇਖੋ ਮੇਰੀ ਇੱਕੋ ਹੀ ਚੀਜ਼ ਆ, ਪਹਿਲਾਂ ਵੀ ਇਹੋ ਹੀ ਡਰਾਈਵ ਚੱਲਦੀ, ਹੁਣ ਵੀ ਇਹੋ ਡਰਾਈਵ ਚੱਲਦੀ ਆ। ਜੇ ਇਹ ਨਹੀਂ ਚੱਲਣਗੇ ਤੇ ਫਿਰ ਇਹਨਾਂ ਤੇ ਕਾਰਵਾਈ ਹੋਊਗੀ, ਫਿਰ ਉਸ ਤੋਂ ਬਾਅਦ ਹੋਰ ਕੋਈ ਨਹੀਂ ਹੈਗਾ ਹੱਲ ਵੀ ਜੇ ਬਾਰ-ਬਾਰ ਇਹੋ ਚੀਜ਼ ਕਰਦੇ। ਮਗਰ ਆਪਾਂ ਗੁਰੂ ਮਹਾਰਾਜ ਦੀ ਨਗਰੀ 'ਚ ਆ, ਇੰਨਾ ਕਸਟਮਰ ਆਉਂਦਾ ਵੀ ਆ ਤੁਹਾਡੇ ਕੋਲ, ਬਾਹਰੋਂ ਵੀ ਲੋਕ ਆਉਂਦੇ ਆ, ਫਿਰ ਉਹ ਜਿਹੜਾ ਇੱਕ ਆਪਣੀ ਸੋਚ ਆ ਨਾ, ਬਾਹਰ ਦਾ ਬੰਦਾ ਇਹ ਲੈ ਕੇ ਜਾਂਦਾ ਕਿ ਇਹ ਲੋਕ ਇਸ ਤਰ੍ਹਾਂ ਹੀ ਆ, ਅਸੀਂ ਜਾਮਾਂ 'ਚ ਫਸੇ ਰਹਿੰਦੇ ਆ। ਜਾਮ ਵਾਲਾ ਸ਼ਬਦ ਬਿਲਕੁਲ ਮੇਰੇ ਸਾਡੇ ਉਹ ਬਰਦਾਸ਼ਤ ਤੋਂ ਬਾਹਰ ਹੈਗਾ। ਮੇਰੀ ਟੀਮ ਵੇਖੋ ਸਾਰੀ ਦਿਨ ਰਾਤ ਲੱਗੀ ਰਹਿੰਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ, ਕਿਹੜਾ ਦਿਨ ਚੱਲਣ ਡਿਆ ਵਾ, ਔਰ ਮਤਲਬ ਗਰਮੀ ਦੇ ਵਿੱਚ ਵੀ ਅਸੀਂ ਲੱਗੇ ਹੋਏ ਆ। ਔਰ ਸਾਡੀ ਪੂਰੀ ਕੋਸ਼ਿਸ਼ ਆ ਅੱਗੇ ਜੂਨ ਦਾ ਮਹੀਨਾ ਵੀ ਆਉਣਾ, ਮਈ ਚੱਲ ਰਿਹਾ, ਜੂਨ ਜੁਲਾਈ ਵੀ ਆਊਗਾ ਔਰ ਕੰਟੀਨਿਊ ਜਿਹੜੀ ਸਾਡੀ ਇਹ ਡਰਾਈਵ ਹੈ ਚੱਲਦੀਆਂ ਰਹਿਣਗੀਆਂ ਔਰ ਅ, ਹੋਰ ਜ਼ਿਆਦਾ ਅਸੀਂ ਅ, ਕਰਾਂਗੇ ਇਹਨਾਂ ਦੇ ਉੱਤੇ।
ਮੈਮ, ਇੱਕ ਬੜਾ ਵਧੀਆ ਨਿਵੇਕਲਾ ਪ੍ਰਯਾਸ ਵੇਖਿਆ ਗਿਆ ਕਿ ਜਿਸ ਤਰ੍ਹਾਂ ਨਾਲ ਚਲਾਨ ਕੱਟਿਆ ਗਿਆ ਹੈ, ਜਿਹੜੇ ਗੱਡੀ ਵਾਲੇ ਕੋ ਗੱਡੀ ਜਿਹੜੀ ਆ ਰੋਡ ਤੇ ਖਿਲਾਰੀ, ਚਾਹੇ ਸ਼ੀਸ਼ੇ ਕਾਲੇ ਸੀਗੇ, ਤਾਂ ਚਲਾਨ ਜਿਹੜਾ ਆਨਲਾਈਨ ਹੀ ਕੱਟ ਦਿੱਤਾ ਗਿਆ, ਚਾਹੇ ਲਾਗੇ ਉਹ ਮਾਲਕ ਹੈਗਾ ਕਿ ਨਹੀਂ ਹੈਗਾ।
ਨਹੀਂ ਵੇਖੋ, ਇਹ ਐਕਚੁਅਲੀ ਇਹ ਜਿਹੜੀਆਂ ਸਾਡੀਆਂ ਈ ਚਲਾਨ ਮਸ਼ੀਨਾਂ ਵਾ, ਇਹਦੇ ਵਿੱਚ ਪ੍ਰੋਵੀਜ਼ਨ ਹੈਗੀ ਆ। ਤੁਸੀਂ ਕ- ਕੋਈ ਵੀ ਗੱਡੀ ਖਲੋਤੀ ਆ, ਓਨਰ ਚਾਹੇ ਡਰਾਈਵਰ ਕੋਈ ਨਹੀਂ ਹੈਗਾ, ਤੁਸੀਂ ਉਹਦੀ ਫੋਟੋ ਕੱਢ ਕੇ, ਫੋਟੋ ਖਿੱਚ ਕੇ ਉਸ ਮਸ਼ੀਨ ਦੇ ਵਿੱਚ ਪੂਰੀ ਜਿਹੜੀ ਡਿਟੇਲ ਹੈਗੀ ਆ ਉਹ ਉਹਦੀ ਉਹਦੇ ਵਿੱਚ ਆ ਜਾਂਦੀ ਆ। ਉਹਦਾ ਜਿਹੜਾ ਚਲਾਨ ਹੈਗਾ ਵਾ ਉਹਦੇ ਮੋਬਾਈਲ ਤੇ ਸੈਂਡ ਹੋ ਜਾਂਦਾ। ਅੱਗੇ ਹੁੰਦਾ ਸੀਗਾ ਕਿ ਬਹੁਤ ਸਮਾਂ ਤੋਂ ਅਸੀਂ ਉਡੀਕਦੇ ਸੀਗੇ ਲੋਕਾਂ ਨੂੰ, ਕ- ਮਤਲਬ ਉਹ ਲਾਸਟ ਟਾਈਮ ਤੁਸੀਂ ਵੀ ਸਾਡੇ ਨਾਲ ਉਹ ਕਵਰ ਕਰਦੇ ਹੁੰਦੇ ਸੀਗੇ ਵੀ ਟਾਇਰ ਲੌਕ ਲਾਉਣਾ, ਇੱਕ ਇੱਕ ਬੰਦਾ ਉੱਥੇ ਛੱਡ ਕੇ ਜਾਣਾ ਕਿ ਕਦੋਂ ਇਹ ਆਊਗਾ, ਇਹਦਾ ਚਲਾਨ ਹੋਊਗਾ। ਹੁਣ ਉਹ ਚੀਜ਼ਾਂ ਜਿਹੜੀਆਂ ਨਾ ਖਤਮ ਹੋ ਗਈਆਂ। ਹੁਣ ਜਿਹੜੀਆਂ ਸਾਡੀਆਂ ਈ ਚਲਾਨ ਤਕਰੀਬਨ ਮੇਰੇ ਨਾਲ ਮੇਰੇ ਜ਼ੋਨ ਚਾਰਜ ਚਾਰ ਪੰਜ ਜ਼ੋਨ ਚਾਰਜ ਮੇਰੇ ਨਾਲ ਚੱਲ ਰਹੇ, ਉਹਨਾਂ ਕੋਲੇ ਈ ਚਲਾਨ ਮਸ਼ੀਨਾਂ ਵਾ ਔਰ ਨਾਲ ਹੀ ਸਾਡੇ ਜਿਹੜੇ ਹੋਰ ਦੋ ਤਿੰਨ ਅ, ਮੁਲਾਜ਼ਮ ਹੈਗੇ ਜਿਨ੍ਹਾਂ ਕੋਲ ਕਰੀ- ਕਰੀਬ ਦਸ ਦੇ ਨਾਲ ਮੇਰੀਆਂ ਈ ਚਲਾਨ ਮਸ਼ੀਨਾਂ ਚੱਲਦੀਆਂ। ਮਤਲਬ ਜਿੱਥੇ ਲੋਕ ਜ਼ਿਆਦਾ ਕਰਦੇ ਵੀ ਲਾ ਕੇ ਗੱਡੀ ਚੱਲ ਗਏ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ। ਮਤਲਬ ਇਹ ਇਨ ਦੀ ਮਤਲਬ ਫ੍ਰੈਕਸ਼ਨ ਆਫ ਸੈਕਿੰਡ, ਇੱਕ ਦੋ ਮਿੰਟ ਦੇ ਵਿੱਚ ਵਿੱਚ ਜਿਹੜਾ ਚਲਾਨ ਆ ਉਹਨਾਂ ਦੇ ਫੋਨ ਦੇ ਉੱਤੇ ਚੱਲ ਜਾਂਦਾ।
ਮੈਮ, ਜਿਹੜਾ ਇੱਕ ਵੀਆਈਪੀ ਕਲਚਰ ਬਹੁਤ ਜ਼ਿਆਦਾ ਜਿਹੜਾ ਪਹਿਲਾਂ, ਕਿਉਂਕਿ ਜਦੋਂ ਤੁਸੀਂ ਪਹਿਲਾਂ ਪੋਸਟਡ ਸੀਗੇ ਗੁਰੂ ਨਗਰੀ ਦੇ ਵਿੱਚ ਤਾਂ ਬਿਲਕੁਲ ਰੋਕ ਦਿੱਤਾ ਗਿਆ ਸੀਗਾ, ਵੀਆਈਪੀ ਕਲਚਰ ਮੂਵਮੈਂਟ ਹੀ ਨਹੀਂ ਸੀ ਹੁੰਦੀ, ਤਾਂ ਉਸ ਤੋਂ ਬਾਅਦ ਫੇਰ ਤੋਂ ਦੇਖਿਆ ਜਾਂਦਾ ਕਿ ਵੀਆਈਪੀ ਕਲਚਰ ਬਹੁਤ ਜ਼ਿਆਦਾ ਜੋ ਗੁਰੂ ਨਗਰੀ ਦੇ ਵਿੱਚ ਪ੍ਰਸਿੱਧ ਹੁੰਦਾ, ਲੋਕ ਜਿਹੜੇ ਕਾਲੀਆਂ ਫਿਲਮਾਂ ਲਗਾ ਕੇ, ਸਟਿੱਕਰਿੰਗ ਪੀ ਵੀਆਈਪੀ ਦੇ ਸਟਿੱਕਰ ਲਗਾ ਕੇ ਵੱਖ-ਵੱਖ ਤਰ੍ਹਾਂ ਦੇ ਮਹਿਕਮਿਆਂ ਦਾ ਨਾਂ ਯੂਜ਼ ਕਰਨਾ, ਉਹਨਾਂ ਦੇ ਉੱਤੇ ਕਿੱਦਾਂ ਦੀ ਕਾਰਵਾਈ ਹੋਏਗੀ?
ਨਹੀਂ ਨਹੀਂ ਬਿਲਕੁਲ ਵੇਖੋ ਜੀ, ਉਹ ਆਲਰੇਡੀ ਇਹਦੇ ਮਸ਼ੀਨ ਦੇ ਵਿੱਚ ਆ। ਇਹ ਮਸ਼ੀਨ ਦਾ ਕੰਮ ਆ ਵੀ ਇਹਨੇ ਈ ਚਲਾਨ ਮਸ਼ੀਨ ਇਹਨੇ ਹਜ਼ਾਰ ਦਾ ਚਲਾਨ ਕਰਨਾ, ਪੰਜ ਸੌ ਦਾ ਵੀ ਹਜ਼ਾਰ ਦਾ ਕਰ ਸਕਦੀ, ਹਜ਼ਾਰ ਦਾ ਵੀ ਦੋ ਵਾਰੀ ਕਰ ਸਕਦੀ। ਜੇ ਬਾਰ-ਬਾਰ ਦੋ ਵਾਰੀ ਚਲਾਨ ਹੋਇਆ ਤੇ ਦੋ ਹਜ਼ਾਰ ਦਾ, ਦੋ ਤੋਂ ਵੱਧ ਤਿੰਨ ਦਾ, ਮਤਲਬ ਵੱਧ ਤੋਂ ਵੱਧ ਜਿੰਨਾ ਵੀ ਚਲਾਨ ਹੁੰਦਾ। ਵੀਵੀਆਈਪੀ ਕਲਚਰ ਵੇਖੋ, ਜਿਹੜੇ ਵੀ ਇਹ ਇਹ ਜਿਹੜੀਆਂ ਕਾਲੀਆਂ ਫਿਲਮਾਂ ਜਾਂ ਕਾਲੀਆਂ ਜਾਲੀਆਂ ਆਪਣੀ ਆਇਡੈਂਟੀਟੀ ਨੂੰ ਛੁਪਾਉਂਦੇ ਆ, ਉਹ ਸਾਰੇ ਜਿਹੜੇ ਆ ਉਹਨਾਂ ਦੇ ਸਾਰੇ ਖਿਲਾਫ ਕਾਰਵਾਈ ਹੋਊਗੀ। ਔਰ ਖਾਸ ਕਰਕੇ ਮੈਂ ਇੱਕ ਹੋਰ ਵੀ ਇਹਦੇ ਨਾਲ ਮੈਸੇਜ ਦਿੰਨੀ ਆ, ਜਿਹੜੇ ਤੁਸੀਂ ਮੂੰਹ ਵੀ ਢੱਕਦੇ, ਜਿਹੜੇ ਜਿੰਨੇ ਵੀ ਲੋਕ ਆ ਪਬਲਿਕ ਮੂੰਹ ਵੀ ਢੱਕਦੀ ਆ, ਚਾਹੇ ਉਹ ਲੇਡੀਜ਼ ਆ, ਵੇਖੋ ਮੈਨੂੰ ਤਾਂ ਹੀ ਲੇਡੀਜ਼ ਦਾ ਲੈਣ ਦਾ ਜ਼ਰੂਰਤ ਨਹੀਂ ਕਿਉਂਕਿ ਮੈਂ ਆਪ ਹੈਗੀ ਇਹਨਾਂ ਦੇ ਨਾਲ।
ਚਾਹੇ ਲੇਡੀਜ਼ ਵੀ ਨੇ।
ਔਰ ਮੇਰੀ ਕੋਸ਼ਿਸ਼, ਚਲੋ ਮੇਰੀ ਉਹ ਕੋਸ਼ਿਸ਼ ਨਹੀਂ ਹੈਗੀ ਕਿ ਚਲਾਨ ਹੀ ਕੱਟਿਆ ਜਾਵੇ, ਪਰ ਆਪਣੀ ਆਇਡੈਂਟੀਟੀ ਛੁਪਾਉਣਾ ਨਹੀਂ ਤੁਸੀਂ ਛੁਪਾ ਸਕਦੇ। ਇਸ ਕਰਕੇ ਟ੍ਰਿਪਲ ਰਾਈਡਿੰਗ ਹੋ ਗਈ, ਕਾਲੀਆਂ ਫਿਲਮਾਂ ਹੋ ਗਈਆਂ, ਕਾਲੀਆਂ ਜਾਲੀਆਂ ਹੋ ਗਈਆਂ, ਮੂੰਹ ਢੱਕਿਆ ਹੋਇਆ ਹੋਇਆ ਜ਼ਿਆਦਾ ਉਹ ਚੀਜ਼ਾਂ ਨੂੰ ਕਰਦੇ, ਉਹ ਸਭ ਦੇ ਚਲਾਨ ਹੋਣਗੇ ਔਰ ਸੌ ਪਰਸੈਂਟ ਉਹ ਚੀਜ਼ਾਂ ਖਬਰ ਖਤਮ ਹੋਣਗੀਆਂ।
ਮੈਮ, ਇਸ ਦੇ ਵਿੱਚ ਇੱਕ ਲਾਸਟ ਸਵਾਲ ਇਹ ਆ ਕਿ ਇੱਕ ਲੋਕ ਜਿਹੜੇ ਨੇ ਲਾਈਟਾਂ ਬੜੀਆਂ ਲਵਾ ਲੱਗ ਪਏ ਸੀਗੇ, ਪੁਲਿਸ ਲਾਈਟ ਦਾ ਵਰਤੋਂ ਬੜੀ ਕਰਦੇ ਸੀਗੇ, ਉਹਨਾਂ ਦੇ ਉੱਤੇ ਕੋਈ ਖਾਸ ਕਾਰਵਾਈ?
ਨਹੀਂ ਵੇਖੋ, ਜਿਹੜੇ ਫਲੈਸ਼ਰ ਦੀ ਗੱਲ ਕਰਦੇ ਆ ਜਿਹਦੇ ਵਿੱਚ ਬਲੂ ਤੇ ਰੈੱਡ ਲਾਈਟਸ ਆ, ਉਹਨਾਂ ਦੇ ਵੀ ਕਾਰਵਾਈ ਹੋਊਗੀ। ਉਹ ਆਲਰੇਡੀ ਡੀਜੀ ਏਡੀਜੀ ਸਾਹਿਬ ਦੇ ਏਡੀਜੀ ਟ੍ਰੈਫਿਕ ਦੇ ਆਫਿਸ ਤੋਂ ਵੀ ਸਾਨੂੰ ਲੈਟਰਸ ਆਉਂਦੀਆਂ ਰਹਿੰਦੀਆਂ। ਤਕਰੀਬਨ ਜਿੰਨੇ ਹੂਟਰ ਵੀ ਇਹਦੇ ਨਾਲ ਜਿਨ੍ਹਾਂ ਨੇ ਹੂਟਰ ਵੀ ਪ੍ਰਾਈਵੇਟ ਗੱਡੀਆਂ ਦੇ ਵਿੱਚ ਲਾਏ, ਈਵਨ ਕਿ ਸਾਡੀਆਂ ਸਾਡੇ ਪੁਲਿਸ ਦੇ ਸਟਿੱਕਰ ਵੀ ਜਿਨ੍ਹਾਂ ਨੇ ਲਾਏ ਹੋਏ ਆ, ਈਵਨ ਪੁਲਿਸ ਮੁਲਾਜ਼ਮ ਵੀ ਪੁਲਿਸ ਮੁਲਾਜ਼ਮ ਵੀ, ਉਹਨਾਂ ਦੀਆਂ ਕਾਲੀਆਂ ਜਾਲੀਆਂ, ਉਹਨਾਂ ਦੇ ਸਟਿੱਕਰ, ਉਹ ਬਿਲਕੁਲ ਅਲਾਉ ਨਹੀਂ ਹੈਗੇ। ਉਹ ਸਾਰਿਆਂ ਤੇ ਜਿਹੜੀਆਂ ਕਾਰਵਾਈਆਂ ਹੋਣਗੀਆਂ।
ਨਾਰਮਲ ਤਰੀਕੇ ਤੇ ਵੇਖਿਆ ਜਾਂਦਾ ਕਿ ਜਦੋਂ ਚੰਡੀਗੜ੍ਹ ਗੱਡੀ ਲੈ ਕੇ ਜਾਈਦੀ ਆ, ਅਗਰ ਹੂਟਰ ਦੀ ਤੁਸੀਂ ਗੱਲ ਕੀਤੀ ਤਾਂ ਗੱਡੀ ਦਾ ਜਿਹੜਾ ਬੋਨਟ ਚੱਕ ਕੇ ਖੋਲ ਕੇ ਵੇਖਿਆ ਜਾਂਦਾ ਕਿ ਹੂਟਰ ਲੱਗਾ ਤੇ ਇਹਦਾ ਚਲਾਨ ਕੱਟ ਦਿੱਤਾ ਜਾਂਦਾ, ਕਿ ਇੱਥੇ ਵੀ ਹੁਣ ਉਦਾਂ ਹੀ ਹੋਏਗਾ?
ਨਹੀਂ, ਬਿਲਕੁਲ ਸੌ ਪਰਸੈਂਟ। ਮੈਂ ਤੁਹਾਨੂੰ ਦੱਸਿਆ ਹੋਇਆ, ਹੂਟਰ ਲੱਗਾ ਹੋਇਆ, ਫਲੈਸ਼ਰ ਲੱਗੇ ਹੋਏ, ਜਿਹੜੀ ਬਲਿੰਕ ਕਰਦੀਆਂ ਲਾਈਟਸ ਪੁਲਿਸ ਵਾਲੀਆਂ, ਉਹ ਸਭ ਤੇ ਜਿਹੜੇ ਚਲਾਨ ਉਹ ਸੌ ਪਰਸੈਂਟ ਹੋਣਗੇ।
ਕਿਉਂਕਿ ਮਾਝੇ ਵਾਲਿਆਂ ਦਾ ਅਕਸਰ ਨਾ ਇੱਕ ਅ, ਦਿਮਾਗ ਬਹੁਤ ਚੱਲਦਾ ਕਿ ਜਿਹੜੇ ਹੂਟਰ ਨੇ ਲੁਕਾ ਕੇ ਲਵਾਏ ਜਾਂਦੇ ਨੇ, ਤਾਂ ਉਸ ਦੀ ਹੁਣ ਚੰਗੀ ਤਰ੍ਹਾਂ ਅ, ਅ, ਪੁੱਛ ਪੜਤਾਲ ਹੋਇਆ ਕਰੇਗੀ?
ਨਹੀਂ, ਸਾਰਿਆਂ ਦੀ, ਜਿਵੇਂ ਹੁਣ ਬੁਲਟ ਵੀ ਹੈਗੇ ਆ ਸਭ ਦੇ ਹੀ, ਉਹਦੇ ਨਾਲ ਨਾਲ ਮੈਨੂੰ ਯਾਦ ਆਈ ਜਾਂਦਾ ਬੁਲਟ ਵੀ ਹੋ ਗਏ ਜਿਹਦੇ ਪਟਾਕੇ ਚੱਲਦੇ ਜਾਂ ਮੋਡੀਫਾਈ ਸਲੈਂਸਰ ਕੀਤਾ, ਸਭ ਦੇ ਜਿਹੜੇ ਉਹ ਚਲਾਨ ਹੋਣਗੇ ਸੌ ਪਰਸੈਂਟ ਹੋਣਗੇ, ਜਿਵੇਂ ਪਹਿਲੋਂ ਆਪਾਂ ਕਰਦੇ ਸੀਗੇ। ਔਰ ਮੇਰਾ ਮੈਸੇਜ ਤੁਹਾਡੇ ਥਰੂ ਇਹੋ ਹੀ ਆ, ਜਿੰਨੀਆਂ ਵੀ ਰੂਲ ਰੈਗੂਲੇਸ਼ਨ ਹੈ ਇਹਨੂੰ ਫੋਲੋ ਕੀਤਾ ਜਾਵੇ, ਤਾਂ ਜੋ ਜਿਹੜਾ ਆਪਣੀ ਜਿਹੜੀ ਸਮੂਥ ਆ ਟ੍ਰੈਫਿਕ ਉਹ ਚੱਲੇ, ਕੋਈ ਕਿਸੇ ਤਰ੍ਹਾਂ ਦਾ ਸਾਨੂੰ ਚਲਾਨ ਕੱਟਣ ਦੀ ਵੀ ਨਾ ਜ਼ਰੂਰਤ ਪਵੇ। ਮਤਲਬ ਹਰ ਕੋਈ ਬੰਦਾ ਆਵੇ ਤੇ ਆਪਣੇ ਆਰਾਮ ਨਾਲ ਦਸ ਮਿੰਟ ਦੇ ਵਿੱਚ ਵਿੱਚ ਜਿੱਥੇ ਵੀ ਜਾਣਾ ਹੋਵੇ ਆਰਾਮ ਨਾਲ ਸ਼ਹਿਰ ਦੇ ਵਿੱਚ ਜਾ ਸਕੇ।
ਜੀ, ਤਾਂ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜੋ ਮੈਡਮ ADCP ਟ੍ਰੈਫਿਕ ਨੇ ਉਹਨਾਂ ਵੱਲੋਂ ਅਹਿਮ ਗੱਲਬਾਤ ਕੀਤੀ ਗਈ ਹੈ, ਤਾਂ ਸਾਰੀ ਸਮੂਹ ਜਾਣਕਾਰੀ ਦੇ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਦੇ ਨਾਲ ਹੁਣ ਗੁਰੂ ਨਗਰੀ ਦੇ ਵਿੱਚ ਪੁਲਿਸ ਜਿਹੜੀ ਹੈ ਐਕਸ਼ਨ ਦੇ ਵਿੱਚ ਰਹੇਗੀ। ਕੋਈ ਵੀ ਅਗਰ ਗਲਤੀ ਕਰੇਗਾ, ਜੇਕਰ ਹੂਟਰ ਵੀ ਲੱਗੇ ਨੇ ਤਾਂ ਤੁਹਾਡੇ ਚੰਡੀਗੜ੍ਹ ਵਾਂਗੂ ਜਿੱਦਾਂ ਕਾਰਵਾਈ ਹੁੰਦੀ ਹੈ, ਚੰਡੀਗੜ੍ਹ ਦੇ ਵਿੱਚ ਬੋਨਟ ਚੱਕ ਕੇ ਹੂਟਰ ਚੈੱਕ ਕੀਤਾ ਜਾਂਦਾ ਕਿ ਲੱਗਾ ਹੈ ਕਿ ਨਹੀਂ ਲੱਗਾ, ਤਾਂ ਇਸੇ ਤਰ੍ਹਾਂ ਦੇ ਨਾਲ ਹੁਣ ਗੁਰੂ ਨਗਰੀ ਦੇ ਵਿੱਚ ਵੀ ਜਿਹੜੀ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਦਿਖਾਈ ਦੇਗੀ, ਤਾਂ ਕੋਈ ਵੀ ਅਗਰ ਗਲਤੀ ਕਰੂਗਾ ਤਾਂ ਉਸ ਦਾ ਜਿਹੜਾ ਬਣਦਾ ਮੌਕੇ ਤੇ ਚਲਾਨ ਆ ਉਹ ਕੱਟਿਆ ਜਾਏਗਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਿਖੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।